ਮੌਤ ਤੋਂ ਬਚਾਇਆ। ਸਤਿਗੁਰੂ ਜੀ ਗੁਰਬਾਣੀ ਵਿੱਚ ਦੱਸਦੇ ਹਨ ਕਿ ਜਦੋਂ ਸਿੱਖ ਦਾ ਮਨ ਆਪਣੇ ਸਤਿਗੁਰ ਦੇ ਚਰਨਾਂ ਨਾਲ ਲੱਗਦਾ ਹੈ ਤਾਂ ਉਸ ਨੂੰ ਕੋਈ ਹਥਿਆਰ ਨਹੀਂ ਕੱਟ ਸਕਦਾ, ਨਾ ਕੋਈ ਉਸ ਦਾ ਵਾਲ ਵਿੰਗਾ ਕਰ ਸਕਦਾ ਹੈ। ਇਸ ਦਾ ਪ੍ਰਮਾਣ ਇਸ ਸਾਖੀ ਵਿੱਚ ਮਿਲਦਾ ਹੈ। ਸਤਿਗੁਰੂ ਜਗਜੀਤ ਸਿੰਘ ਜੀ ਦੇ ਸਿੱਖ ਸੰਤ ਬਚਿੱਤਰ ਸਿੰਘ ਜੀ ਕਨੇਡਾ ਵਿੱਚ ਟੈਕਸੀ ਚਲਾਉਣ ਦਾ ਕੰਮ ਕਰਦੇ ਹਨ। ਇੱਕ ਰਾਤ ਸੰਤ ਜੀ ਦੀ ਟੈਕਸੀ ਤੇ ਇੱਕ ਕਾਲਾ ਆਦਮੀ ਬੈਠਾ। ਸੰਤ ਜੀ ਨੇ ਉਸ ਨੂੰ ਪੁੱਛਿਆ ਕਿਸ ਪਾਸੇ ਜਾਣਾ ਹੈ। ਉਸ ਨੇ ਕਿਹਾ ਹਾਈਵੇ ਚਾਰ ਸੌ ਇੱਕ ਵੈਸਟ ਵੱਲ ਨੂੰ ਜਾਣਾ ਹੈ। ਸੰਤ ਜੀ ਨੇ ਆਪਣੀ ਕਾਰ ਹਾਈਵੇ ਚਾਰ ਸੌ ਇੱਕ ਤੇ ਲੈ ਗਏ। ਥੋੜ੍ਹੀ ਜਿਹੀ ਦੂਰ ਜਾ ਕੇ ਸੰਤ ਜੀ ਨੇ ਕਾਰ ਦੇ ਸ਼ੀਸ਼ੇ ਵਿੱਚ ਵੇਖਿਆ ਕਿ ਉਸ ਕਾਲੇ ਆਦਮੀ ਨੇ ਰਿਵਾਲਵਰ ਕੱਢ ਲਈ ਹੈ। ਸੰਤ ਜੀ ਬਹੁਤ ਘਬਰਾ ਗਏ। ਸੰਤ ਜੀ ਨੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮੈਨੂੰ ਇੱਥੇ ਆਪ ਜੀ ਤੋਂ ਬਿਨਾਂ ਕੋਈ ਨਹੀਂ ਬਚਾ ਸਕਦਾ, ਕਿਰਪਾ ਕਰੋ ਮੇਰੀ ਰੱਖਿਆ ਕਰੋ। ਇੰਨੀ ਦੇਰ ਵਿੱਚ ਉਸ ਆਦਮੀ ਨੇ ਆਪਣੀ ਰਿਵਾਲਵਰ ਸੰਤ ਜੀ ਦੀ ਗਰਦਨ ਤੇ ਰੱਖ ਦਿੱਤੀ। ਉਸ ਨੇ ਗੋਲੀ ਚਲਾਉਣ ਲਈ ਰਿਵਾਲਵਰ ਦਾ ਟ੍ਰਿਗਰ ਦਬਾਇਆ, ਪਰ ਗੋਲੀ ਨਾ ਚੱਲੀ। ਫਿਰ ਉਸ ਆਦਮੀ ਨੇ ਰਿਵਾਲਵਰ ਖੋਲ੍ਹ ਕੇ ਗੋਲੀਆਂ ਬਾਹਰ ਕੱਢੀਆਂ, ਫਿਰ ਛੇ ਦੀ ਛੇ ਗੋਲੀਆਂ ਰਿਵਾਲਵਰ ਵਿੱਚ ਪਾ ਦਿੱਤੀਆਂ। ਫਿਰ ਉਸਨੇ ਦੁਬਾਰਾ ਸੰਤ ਜੀ ਦੀ ਗਰਦਨ ਤੇ ਰਿਵਾਲਵਰ ਰੱਖਿਆ ਤੇ ਗੋਲੀ ਚਲਾਉਣ ਲਈ ਰਿਵਾਲਵਰ ਦਾ ਟ੍ਰਿਗਰ ਦਬਾ ਦਿੱਤਾ, ਪਰ ਇਸ ਵਾਰੀ ਵੀ ਗੋਲੀ ਨਹੀਂ ਚੱਲੀ। ਸੰਤ ਜੀ ਨੂੰ ਹੁਣ ਵਿਸ਼ਵਾਸ ਹੋ ਗਿਆ ਕਿ ਹੁਣ ਇਹ ਮੈਨੂੰ ਨਹੀਂ ਮਾਰ ਸਕਦਾ, ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ ਮੇਰੀ ਰੱਖਿਆ ਕਰ ਰਹੇ ਹਨ। ਉਹ ਕਾਲਾ ਆਦਮੀ ਉਸ ਤੋਂ ਬਾਅਦ ਸੰਤ ਜੀ ਨੂੰ ਜਿੱਧਰ ਕਾਰ ਲਿਜਾਣ ਲਈ ਕਹਿੰਦਾ, ਸੰਤ ਜੀ ਉੱਧਰ ਹੀ ਕਾਰ ਲੈ ਜਾਂਦੇ। ਅਖੀਰ ਵਿੱਚ ਉਹ ਸੰਤ ਜੀ ਨੂੰ ਇੱਕ ਉਜਾੜ ਜਗ੍ਹਾ ਤੇ ਲੈ ਗਿਆ। ਉੱਥੇ ਜਾ ਕੇ ਉਸਨੇ ਕਾਰ ਰੋਕਣ ਲਈ ਕਿਹਾ। ਮੀਟਰ ਤੇ ਜਿੰਨੇ ਪੈਸੇ ਬਣੇ ਸਨ, ਉਸਨੇ ਉਨੇ ਪੈਸੇ ਕਾਰ ਦੀ ਅਗਲੀ ਸੀਟ ਤੇ ਸੁੱਟ ਕੇ ਬਾਹਰ ਚਲਾ ਗਿਆ। ਕਾਰ ਤੋਂ ਬਾਹਰ ਨਿਕਲ ਕੇ ਪਹਿਲਾਂ ਉਹ ਬੜਾ ਹੈਰਾਨ ਹੋ ਕੇ ਹੱਸਣ ਲੱਗ ਪਿਆ। ਸੰਤ ਬਚਿੱਤਰ ਸਿੰਘ ਜੀ ਨੇ ਹਾਜ਼ਰਾ ਹਜ਼ੂਰ ਸਤਿਗੁਰੂ ਜਗਜੀਤ ਸਿੰਘ ਜੀ ਦਾ ਧੰਨਵਾਦ ਕੀਤਾ ਅਤੇ ਬੜੀ ਤੇਜ਼ੀ ਨਾਲ ਗੱਡੀ ਨੂੰ ਉੱਥੋਂ ਲੈ ਗਏ। ਸਾਧ ਸੰਗਤ ਜੀ, ਸਤਿਗੁਰੂ ਰਾਮ ਸਿੰਘ ਜੀ ਦੇ ਸਮੇਂ ਜਦੋਂ ਮਲੇਰਕੋਟਲੇ ਡਿਪਟੀ ਕਮਿਸ਼ਨਰ ਕਾਵਨ ਨੇ ਸਿੱਖਾਂ ਨੂੰ ਸ਼ਹੀਦ ਕਰਨ ਲਈ ਤੋਪ ਚਲਾਉਣ ਦਾ ਹੁਕਮ ਦਿੱਤਾ ਤਾਂ ਤੋਪ ਨਹੀਂ ਚੱਲੀ। ਤਿੰਨ ਵਾਰੀ ਤੋਪ ਚਲਾਈ ਪਰ ਤੋਪ ਨਹੀਂ ਚੱਲੀ। ਸਰਦਾਰ ਹੀਰਾ ਸਿੰਘ ਜੀ ਨੇ ਕਿਹਾ, ਹੁਣ ਤੋਪ ਚਲਾ, ਮੇਰੇ ਸਤਿਗੁਰੂ ਜੀ ਦਾ ਹੁਕਮ ਆਇਆ ਹੈ। ਕਾਵਨ ਨੇ ਫਿਰ ਤੋਪ ਚਲਾਉਣ ਦਾ ਹੁਕਮ ਦਿੱਤਾ ਤੇ ਤੋਪ ਚੱਲੀ।
ਇਸ ਕੌਤਕ ਦੇ ਪਿੱਛੇ ਸਾਰੀ ਸ਼ਕਤੀ ਸਤਿਗੁਰੂ ਰਾਮ ਸਿੰਘ ਜੀ ਦੀ ਹੈ। ਸਤਿਗੁਰੂ ਰਾਮ ਸਿੰਘ ਜੀ ਤੇ ਸਤਿਗੁਰੂ ਜਗਜੀਤ ਸਿੰਘ ਜੀ ਇੱਕ ਹੀ ਰੂਪ ਹਨ। ਧੰਨ ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ, ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ। ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।